ਹਾਂਜੀ, welcome everyone. ਆਪਾਂ ਕਰ ਰਹੇ ਹਾਂ ਜੀ journal, ਤੇ ਆਪਾਂ journal ਦੀਆਂ ਅੱਜ ਕੁਝ ਬੇਸਿਕ journal ਐਂਟਰੀਆਂ ਕਰਾਂਗੇ, ਆਪਾਂ ਨੂੰ ਸਮਝਾਂਗੇ ਆਪਾਂ। ਤਾਂ ਦੇਖੋ ਜੀ, ਆਪਾਂ ਨੇ ਪਹਿਲਾਂ ਕੇਸ ਕੀਤੇ ਸੀ ਵੀ ਜੋ ਆਪਾਂ ਬਿਜ਼ਨਸ ਦੇ ਵਿੱਚ ਜੋ ਵੀ ਪੈਸਾ ਲਗਾਉਂਦੇ ਆ, ਕੋਈ ਵੀ ਪਰਸਨ ਆ ਜੋ ਬਿਜ਼ਨਸ ਸਟਾਰਟ ਕਰਦਾ, ਉਸਦੀ ਐਂਟਰੀ ਕਿਵੇਂ ਪੈਂਦੀ ਆ, ਜਾਂ ਜਿਹਨੇ ਵੀ ਬਿਜ਼ਨਸ ਸਟਾਰਟ ਕੀਤਾ ਉਹ ਆਪਦੀ ਪਰਸਨਲ ਯੂਜ਼ ਲਈ ਬਿਜ਼ਨਸ ਦੇ ਵਿੱਚ ਪੈਸਾ ਕਢਵਾ ਰਿਹਾ, ਉਸ ਨੂੰ ਆਪਾਂ ਕੀ ਕਹਿੰਦੇ ਆ ਤੇ ਉਹਦੀ journal ਐਂਟਰੀ ਕਿਵੇਂ ਪੈਂਦੀ ਆ, ਤੇ ਜੋ ਵੀ ਆਪਾਂ ਐਕਸਪੈਂਸ ਪੇ ਕਰਦੇ ਆ, ਇਨਕਮ ਗੇਨ ਕਰੀ ਆ, ਜੋ ਜੋ ਵੀ ਆਪਾਂ ਨੂੰ ਲਾਸ ਹੋਇਆ, ਉਹਨਾਂ ਦੀ ਆਪਾਂ ਕਿਵੇਂ ਐਂਟਰੀ ਪਾਉਣੇ ਆ, ਉਹ ਆਪਾਂ ਨੇ ਪਹਿਲਾਂ ਕੇਸ ਕਰੇ ਸੀ। ਅੱਜ ਉਸ ਨਾਲ ਰਿਲੇਟਡ ਕੁਝ ਬੇਸਿਕ ਆਪਾਂ journal entries ਕਰਾਂਗੇ। ਤਾਂ ਪਹਿਲੀ ਦੇਖੋ ਐਂਟਰੀ, ਕਹਿੰਦੇ Pawan started business with cash। ਤਾਂ ਹੁਣ ਪਹਿਲੀ ਦੇਖੋ ਐਂਟਰੀ ਕਿਸ ਤਰ੍ਹਾਂ ਪਊਗੀ? ਤਾਂ ਬਿਜ਼ਨਸ ਦੇ ਵਿੱਚ ਕੀ ਆ ਰਿਹਾ ਜੀ? ਕੈਸ਼। ਤਾਂ ਕੈਸ਼ ਅਕਾਊਂਟ ਕੀ ਹੋ ਜਾਊਗਾ ਜੀ? ਡੈਬਿਟ ਹੋ ਜਾਊਗਾ। ਕੈਸ਼ ਅਕਾਊਂਟ ਡੈਬਿਟ, ਜੋ ਕੈਸ਼ ਬਿਜ਼ਨਸ ਦੇ ਵਿੱਚ ਆ ਰਿਹਾ ਉਹ ਕੀ ਬਣ ਜਾਣੀ ਹੈ ਜੀ? ਕੈਪੀਟਲ। ਤਾਂ ਟੂ ਕੀ ਆ ਜਾਊਗਾ? ਕੈਪੀਟਲ। ਕਿੰਨੇ ਦੀ ਆਪਣਾ? ਇੱਕ ਲੱਖ ਰੁਪੀਸ ਦੇ ਨਾਲ। ਤਾਂ ਇਹ ਆਪਣੀ ਐਂਟਰੀ ਪੈ ਜਾਊਗੀ ਜੋ ਆਪਣੀ ਫਸਟ ਐਂਟਰੀ ਆ। ਹੁਣ ਦੂਸਰੀ ਐਂਟਰੀ ਦੀ ਗੱਲ ਕਰੀਏ ਜੀ, ਪਰਚੇਜ ਕੰਪਿਊਟਰ ਅਗੇਂਸਟ ਕੈਸ਼। ਹੁਣ ਦੇਖੋ, ਆਪਾਂ ਕੈਸ਼ ਦੇ ਵਿੱਚ ਜਿਹੜਾ ਕੰਪਿਊਟਰ ਪਰਚੇਸ ਕਰ ਰਹੇ ਹਾਂ, ਤਾਂ ਕੰਪਿਊਟਰ ਬਿਜ਼ਨਸ ਦੇ ਲਈ ਕੀ ਹੋਗੀ ਜੀ? ਐਸੈਟ ਹੋਗੀ। ਤਾਂ ਐਂਟਰੀ ਕੀ ਪਊਗੀ? ਕੰਪਿਊਟਰ ਅਕਾਊਂਟ ਡੈਬਿਟ। ਤਾਂ ਬਿਜ਼ਨਸ ਦੇ ਵਿੱਚੋਂ ਕੀ ਜਾ ਰਿਹਾ ਜੀ? ਕੈਸ਼। ਤਾਂ ਐਂਟਰੀ ਕੀ ਬਣ ਜਾਊਗੀ? Computer account debit to cash। ਕਿੰਨੇ ਦਾ ਆਪਾਂ ਨੇ ਪਰਚੇਸ ਕੀਤਾ ਵਾ? ਵੀਹ ਹਜ਼ਾਰ ਦਾ। ਹੁਣ ਮੰਨ ਲਓ ਇੱਥੇ ਹੀ ਆਪਾਂ ਕੇਸ ਗੱਲ ਕਰ ਲਈਏ ਦੂਸਰੇ ਦੀ ਵੀ ਆਪਾਂ ਨੇ ਪਰਚੇਸ ਕੀਤਾ ਕੰਪਿਊਟਰ ਅਗੇਂਸਟ ਚੈੱਕ, ਵੀ ਆਪਾਂ ਨੇ ਚੈੱਕ ਰਾਹੀਂ ਕੀ ਕੀਤੀ ਆ? ਪੇਮੈਂਟ ਕਰੀ ਆ। ਤਾਂ ਹੁਣ ਚੈੱਕ ਦੀ ਜਗ੍ਹਾ ਤੇ ਵਰਡ ਆਪਾਂ ਯੂਜ਼ ਕੀ ਕਰਦੇ ਆ? ਬੈਂਕ। ਤਾਂ ਐਂਟਰੀ ਕੀ ਬਣ ਜਾਣੀ ਸੀ? Computer account debit to bank ਆ ਜਾਣਾ ਸੀ। ਤਾਂ ਤੀਸਰੀ ਐਂਟਰੀ ਕੀ ਆ? ਪੇਡ ਸੈਲਰੀ। ਜੋ ਵੀ ਆਪਣੇ ਐਕਸਪੈਂਸ ਹੁੰਦੇ ਨੇ ਉਹ ਕੀ ਹੁੰਦੇ ਨੇ? ਆਪਣੇ ਡੈਬਿਟ ਹੁੰਦੇ ਨੇ, ਕਿਉਂਕਿ ਜੋ ਆਪਣਾ ਨੋਮੀਨਲ ਅਕਾਊਂਟ ਆ ਉਸ ਦਾ ਰੂਲ ਕੀ ਆ ਵੀ ਜੋ ਵੀ ਆਪਣਾ ਲਾਸ ਆ, ਜੋ ਵੀ ਆਪਣੇ ਮਤਲਬ ਐਕਸਪੈਂਸ ਨੇ, ਉਹ ਕੀ ਹੋਣਗੇ ਜੀ? ਡੈਬਿਟ ਹੋਣਗੇ। ਤਾਂ ਹੁਣ ਇੱਥੇ ਆਪਾਂ ਨੇ ਸੈਲਰੀ ਪੇ ਕੀਤੀ ਆ, ਤਾਂ salaries account debit, salaries account debit। ਹੁਣ ਦੇਖੋ ਜੀ, ਆਪਾਂ ਨੇ ਸੈਲਰੀ ਪੇ ਕੀਤੀ ਆ, ਸੈਲਰੀ ਦੇ ਰੂਪ ਚ ਕੀ ਜਾ ਰਿਹਾ ਵਾ? ਬਿਜ਼ਨਸ ਦੇ ਵਿੱਚੋਂ ਕੈਸ਼ ਜਾ ਰਿਹਾ। ਤਾਂ ਸੈਲਰੀ ਐਕਸਪੈਂਸ ਆ, ਸੈਲਰੀ ਅਕਾਊਂਟ ਡੈਬਿਟ। ਜੋ ਸੈਲਰੀ ਪੇ ਕੀਤੀ ਆ, ਸੈਲਰੀ ਦੇ ਬਦਲੇ ਦੇ ਵਿੱਚ ਆਪਣੇ ਕੋਲੋਂ ਕੀ ਗਿਆ? ਬਿਜ਼ਨਸ ਦੇ ਵਿੱਚੋਂ ਕੈਸ਼ ਗਿਆ। ਤਾਂ ਐਂਟਰੀ ਕੀ ਬਣੂਗੀ? Salaries account debit to cash। ਕਿੰਨੇ ਦੇ ਨਾਲ ਜੀ? ਪੰਦਰਾਂ ਹਜ਼ਾਰ ਦੇ ਨਾਲ। ਤਾਂ ਹੁਣ ਮੰਨ ਲਓ ਇੱਥੇ ਆਪਾਂ ਹੋਰ ਕਿਸੇ ਰੈਂਟ ਦੀ ਦਾ ਮਤਲਬ ਇੱਥੇ ਆਪਾਂ ਕਿਸੇ ਹੋਰ ਐਕਸਪੈਂਸ ਦੀ ਗੱਲ ਕਰੀਏ। ਮੰਨ ਲਓ ਆਪਾਂ ਨੇ ਰੈਂਟ ਪੇ ਕੀਤਾ। ਕੀ ਪੇ ਕੀਤਾ ਜੀ ਆਪਾਂ ਨੇ? ਰੈਂਟ। ਤਾਂ ਐਂਟਰੀ ਕੀ ਬਣ ਜਾਣੀ ਸੀ? Rent account debit to cash। ਜੇ ਆਪਾਂ ਨੇ ਚੈੱਕ ਰਾਹੀਂ ਪੇ ਕੀਤਾ ਕੋਈ ਐਕਸਪੈਂਸ, ਮੰਨ ਲਓ ਸੈਲਰੀ ਆਪਾਂ ਨੇ ਚੈੱਕ ਰਾਹੀਂ ਪੇ ਕਰੀ ਹੁੰਦੀ, ਤਾਂ ਐਂਟਰੀ ਕੀ ਬਣਨੀ ਸੀ? ਜੋ ਆਪਣੇ ਸੈਲਰੀਜ਼ ਨੇ ਉਹ ਚੈੱਕ ਰਾਹੀਂ ਪੇ ਕਰੀਆਂ ਹੁੰਦੀਆਂ, ਤਾਂ ਕੀ ਉਸ ਦੀ ਐਂਟਰੀ ਕੀ ਪੈਣੀ ਸੀ? Salaries account debit to bank। ਤੇ ਉਸ ਤੋਂ ਬਾਅਦ ਆ ਗਿਆ ਜੀ ਪਰਚੇਜ਼ਡ ਗੁੱਡਸ ਇਨ ਕੈਸ਼। ਹੁਣ ਇੱਥੇ ਆਪਾਂ ਨੇ ਗੁੱਡਸ ਪਰਚੇਸ ਕਰੀਆਂ ਨੇ ਕੈਸ਼ ਦੇ ਵਿੱਚ, ਜਦੋਂ ਆਪਾਂ ਗੁੱਡਸ ਪਰਚੇਸ ਕਰਦੇ ਆ ਤਾਂ ਆਪਾਂ ਇਹ ਨਹੀਂ ਲਿਖਦੇ ਹੈਗੇ goods account debit to cash, ਇਹ ਆਪਣਾ ਰੋਂਗ ਹੋਊਗਾ ਜੀ। ਗੁੱਡਸ ਦੀ ਜਗ੍ਹਾ ਤੇ ਆਪਾਂ ਵਰਡ ਕੀ ਕਰਦੇ ਆ? ਪਰਚੇਜ਼ ਵਰਡ ਯੂਜ਼ ਕਰਦੇ ਹਾਂ ਜਦੋਂ ਆਪਾਂ ਗੁੱਡਸ ਨੂੰ ਕੀ ਕਰ ਰਹੇ ਹਾਂ? ਬਾਏ ਕਰ ਰਹੇ ਹਾਂ, ਪਰਚੇਜ਼ ਕਰ ਰਹੇ ਹਾਂ। ਤਾਂ ਐਂਟਰੀ ਕੀ ਬਣੂਗੀ? Purchase account debit, purchase account debit to cash, ਕਿਉਂਕਿ ਆਪਾਂ ਨੇ ਕੈਸ਼ ਦੇ ਵਿੱਚ ਕੀ ਨੇ? ਗੁੱਡਸ ਪਰਚੇਸ ਕਰੀਆਂ ਨੇ। ਕਿੰਨੇ ਦੀਆਂ ਪਰਚੇਸ ਕਰੀਆਂ ਨੇ ਜੀ? ਵੀਹ ਹਜ਼ਾਰ ਦੀਆਂ। ਇਹ ਆਪਣੀ ਇਸ ਤਰੀਕੇ ਨਾਲ ਐਂਟਰੀ ਪੈ ਜੂਗੀ। ਹੁਣ ਮੰਨ ਲਓ ਜੀ ਇੱਥੇ ਲਿਖਿਆ ਹੁੰਦਾ purchased goods from purchased goods from Ram, ਤਾਂ ਹੁਣ ਮੰਨ ਲਓ ਆਪਣੀ ਇਹ ਐਂਟਰੀ ਬਣ ਗਈ ਪਰਚੇਜ਼ਡ ਗੁੱਡਸ ਫਰੋਮ ਰਾਮ। ਮਤਲਬ ਹੁਣ ਇਹ ਕਿਹੜੀ ਐਂਟਰੀ ਹੈ ਜੀ ਆਪਣੀ? ਕ੍ਰੈਡਿਟ ਐਂਟਰੀ ਹੈ, ਕਿਉਂਕਿ ਇੱਥੇ ਕੈਸ਼ ਬਾਰੇ ਆਪਾਂ ਨੂੰ ਨਹੀਂ ਮੈਂਸ਼ਨ, ਇੱਥੇ ਆਪਾਂ ਨੂੰ ਸਿਰਫ ਕੀ ਆ? ਨੇਮ ਦਿੱਤਾ ਹੋਇਆ ਜਿਸ ਤੋਂ ਆਪਾਂ ਨੇ ਗੁੱਡਸ ਪਰਚੇਸ ਕਰੀਆਂ ਨੇ। ਤਾਂ ਐਂਟਰੀ ਕੀ ਬਣੂਗੀ ਆਪਣੀ? Purchase account debit to Ram ਆ ਜਾਊਗਾ, ਕਿਉਂਕਿ ਹੁਣ ਹਲੇ ਕੈਸ਼ ਆਪਣੇ ਕੋਲੋਂ ਨਹੀਂ ਜਾ ਰਿਹਾ ਹੈਗਾ, ਤਾਂ ਰਾਮ ਨੂੰ ਆਪਾਂ ਨੇ ਪੈਸੇ ਦੇਣੇ ਨੇ, ਹਲੇ ਆਪਾਂ ਨੇ ਪੇ ਨਹੀਂ ਕਰੇ ਹੈਗੇ। ਤਾਂ ਐਂਟਰੀ ਕੀ ਬਣ ਜਾਣੀ ਆ? Purchase account debit to Ram. But ਆਪਣੀ ਐਂਟਰੀ ਪਹਿਲਾਂ ਕੀ ਸੀ? ਪਰਚੇਜ਼ਡ ਗੁੱਡਸ ਇਨ ਕੈਸ਼, ਵੀ ਕੈਸ਼ ਪਰਚੇਜ਼ ਕਰੀਆਂ ਨੇ। ਤਾਂ ਐਂਟਰੀ ਕੀ ਬਣੀ ਸੀ? Purchase account debit to cash. ਹੁਣ ਅੱਗੇ ਆਪਾਂ ਅਗਲੀ ਐਂਟਰੀ ਦੇਖੀਏ ਜੀ, sold goods against cash. Cash ਦੇ ਵਿੱਚ ਆਪਾਂ ਨੇ ਗੁੱਡਸ ਕੀ ਕੀਤੀਆਂ ਨੇ? ਸੇਲ ਕਰੀਆਂ ਨੇ। ਤਾਂ ਜਦੋਂ ਗੁੱਡਸ ਕੈਸ਼ ਦੇ ਵਿੱਚ ਸੇਲ ਕਰਾਂਗੇ ਤਾਂ ਆਪਣੇ ਕੋਲੇ ਕੀ ਆਊਗਾ ਜੀ? ਕੈਸ਼ ਆਊਗਾ। ਤਾਂ ਐਂਟਰੀ ਕੀ ਬਣ ਜਾਣੀ ਆ? Cash account debit. ਹੁਣ ਆਪਾਂ ਨੇ ਗੁੱਡਸ ਸੇਲ ਕਰੀਆਂ ਨੇ, ਜਦੋਂ ਆਪਾਂ ਗੁੱਡਸ ਸੇਲ ਕਰਦੇ ਆ ਤਾਂ ਉੱਥੇ ਆਪਾਂ ਵਰਡ ਕੀ ਚੀਜ਼ ਕਰਾਂਗੇ ਜੀ? ਆਪਾਂ ਸੇਲ ਵਰਡ ਯੂਜ਼ ਕਰਾਂਗੇ। ਤਾਂ ਐਂਟਰੀ ਕੀ ਬਣ ਜੂਗੀ? Cash account debit to sale. ਕਿੰਨੇ ਦੀ ਸੇਲ ਕੀਤੀ ਆਪਾਂ ਨੇ? ਇਹ ਵੀ ਵੀਹ ਹਜ਼ਾਰ ਦੀ। ਤਾਂ ਆਪਣੀ ਐਂਟਰੀ ਪੈ ਜੂਗੀ। ਹੁਣ ਇੱਥੇ ਆਪਾਂ ਐਂਟਰੀ ਹੋਰ ਗੱਲ ਕਰ ਲੈਂਦੇ ਆ ਵੀ ਸੋਲਡ ਗੁੱਡਸ ਟੂ ਮੋਹਨ, ਆਪਾਂ ਨੇ ਮੋਹਨ ਨੂੰ ਗੁੱਡਸ ਸੇਲ ਕਰਤੀਆਂ। ਹੁਣ ਇਸ ਕੇਸ ਐਂਟਰੀ ਕੀ ਪਊਗੀ? ਹੁਣ ਇਹ ਵੀ ਕਿਹੜੀ ਐਂਟਰੀ ਹੈ ਜੀ? ਕ੍ਰੈਡਿਟ ਦੀ ਹੈ, ਕਿਉਂਕਿ ਇੱਥੇ ਆਪਾਂ ਨੂੰ ਕੈਸ਼ ਬਾਰੇ ਨਹੀਂ ਆਏਗਾ। ਜਦੋਂ ਕੱਲਾ ਸਿਰਫ ਨੇਮ ਦਿੱਤਾ ਹੋਵੇ ਤਾਂ ਉਹ ਆਪਣੀ ਕੀ ਹੈ? ਕ੍ਰੈਡਿਟ ਐਂਟਰੀ ਆ। ਤਾਂ ਐਂਟਰੀ ਕੀ ਬਣੂਗੀ ਆਪਣੀ? ਹੁਣ ਕੈਸ਼ ਆਪਣੇ ਕੋਲ ਨਹੀਂ ਆ ਰਿਹਾ, ਆਪਾਂ ਨੇ ਕ੍ਰੈਡਿਟ ਤੇ ਗੁੱਡ ਸੇਲ ਕਰੀਆਂ ਨੇ। ਤਾਂ ਇਸ ਕੇਸ ਦੀ ਐਂਟਰੀ ਕੀ ਬਣੂਗੀ ਆਪਣੀ? Mohan account debit to sale. ਜੇ ਹੁਣ ਇੱਥੇ ਲਿਖ ਦਿੰਦੇ sold goods to Mohan in cash, ਠੀਕ ਆ ਜੀ, ਕੈਸ਼ ਦੀ ਵੀ ਗੱਲ ਕਰਤੀ, ਨਾਲ ਆਪਾਂ ਨੂੰ ਨੇਮ ਵੀ ਮੈਂਸ਼ਨ ਕਰਤਾ, ਤਾਂ ਆਪਾਂ ਨੇ ਐਂਟਰੀ ਕਿਸ ਨਾਲ ਪਾਉਣੀ ਹੈ ਜੀ? ਕੈਸ਼ ਨਾਲ ਐਂਟਰੀ ਪਾਉਣੀ ਹੈ। ਤਾਂ ਐਂਟਰੀ ਕੀ ਬਣੂਗੀ? Cash account debit to sale. ਇੱਥੇ ਫਿਰ ਆਪਣਾ ਮੋਹਨ ਜਿਹੜਾ ਵਰਡ ਆ ਵਿੱਚ ਐਂਟਰੀ ਦੇ ਨਹੀਂ ਆਊਗਾ, ਕਿਉਂਕਿ ਐਂਟਰੀ ਕੀ ਆ? ਮੋਹਨ ਤੋਂ ਗੁੱਡਸ ਖਰੀਦੀਆਂ ਨੇ, ਬਟ ਨਾਲ ਮੈਂਸ਼ਨ ਕਰਤਾ ਵੀ ਆਪਾਂ ਨੇ ਕੈਸ਼ 'ਚ ਖਰੀਦੀਆਂ ਨੇ। ਐਵੇਂ ਇੱਥੇ ਆਪਾਂ ਨੇ ਧਿਆਨ ਦੇਣਾ। ਜੇ ਹੁਣ ਇੱਥੇ ਆਪਾਂ ਗੱਲ ਕਰੀਏ purchased goods from Ram in cash, ਨਾਲ ਕੈਸ਼ ਲਿਖਤਾ ਵੀ ਕੈਸ਼ ਦੇ ਵਿੱਚ ਪਰਚੇਜ਼ ਕਰੀਆਂ ਨੇ, ਤਾਂ ਐਂਟਰੀ ਕੀ ਆ ਜਾਊਗੀ?
Purchase account debit to cash. ਇੱਥੇ ਜੋ ਰਾਮ ਵਰਡ ਵਿੱਚ ਫਿਰ ਕੰਸੀਡਰ ਨਹੀਂ ਕਰਿਆ ਜਾਣਾ। ਤਾਂ ਇੱਥੇ ਇਹ ਚੀਜ਼ ਦਾ ਕੀ ਰੱਖਣਾ ਤੁਸੀਂ ਨੇ? ਧਿਆਨ ਰੱਖਣਾ। ਹਾਂਜੀ, ਨੈਕਸਟ ਕੇਸ ਦੇਖੋ, Withdrew cash five thousand for personal use. ਜਦੋਂ ਆਪਾਂ ਪਰਸਨਲ ਯੂਜ਼ ਲਈ ਪੈਸਾ ਆਪਾਂ ਕਢਵਾਉਣੇ ਆ ਬਿਜ਼ਨਸ ਦੇ ਵਿੱਚੋਂ, ਤਾਂ ਆਪਾਂ ਕੀ ਆਪਣੀਆਂ ਕੀ ਹੁੰਦੀਆਂ ਨੇ? ਡਰਾਇੰਗਸ ਹੁੰਦੀਆਂ ਨੇ। ਤਾਂ ਉਸ ਨੂੰ ਆਪਣੀ ਐਂਟਰੀ ਕੀ ਪਊਗੀ ਇੱਥੇ ਜੀ? Drawings account debit, drawings account debit. Business ਚੋਂ ਕੀ ਜਾ ਰਿਹਾ ਜੀ? ਕੈਸ਼। ਤਾਂ ਕੀ ਆ ਜਾਊਗਾ entry? Drawings account debit to cash. ਕਿੰਨੇ ਨਾਲ ਐਂਟਰੀ ਪਊਗੀ ਜੀ ਆਪਣੀ? ਪੰਜ ਹਜ਼ਾਰ ਦੇ ਨਾਲ। ਧਿਆਨ ਰੱਖਣਾ ਜੀ। ਹੁਣ ਕਈ ਵਾਰ ਆਪਾਂ ਕੈਸ਼ ਕਢਵਾਉਣੇ ਆ, ਕਈ ਵਾਰ ਆਪਣਾ ਕੀ ਆ, ਗੁੱਡਸ ਦੀ ਗੱਲ ਆ ਜਾਂਦੀ ਆ। Goods purchased for five thousand were taken by the proprietor for personal use. ਤਾਂ ਹੁਣ ਹੈਗੀ ਇਹ ਆਪਣੀ, ਇਹ ਵੀ ਆਪਣੀ ਕੀ ਆ ਜੀ? ਡਰਾਇੰਗਸ ਆ। ਇਹ ਵੀ ਆਪਣੀ ਕੀ ਆ? ਡਰਾਇੰਗਸ ਆ। ਤਾਂ ਹੁਣ ਐਂਟਰੀ ਕੀ ਪੈਣੀ ਆ? ਦੇਖੋ, ਡਰਾਇੰਗਸ ਤਾਂ ਆਉਣੀ ਆਉਣਾ ਵਾ। Drawings account debit, drawings account debit to. ਹੁਣ ਇੱਥੇ ਆਪਾਂ ਨੇ ਪਹਿਲਾਂ ਕੀ ਵਿਡਰੋ ਕਰਵਾਇਆ ਸੀ? ਕੈਸ਼। ਬਟ ਹੁਣ ਇੱਥੇ ਗੱਲ ਕਿਹਦੀ ਹੋ ਰਹੀ ਆ? ਗੁੱਡਸ ਦੀ। ਤਾਂ ਹੁਣ ਇੱਥੇ ਜਿਹੜਾ ਆਪਣਾ ਵਰਡ ਯੂਜ਼ ਕੀਤਾ ਜਾਊਗਾ, ਉਹ ਕੀ ਆਊਗਾ ਜੀ? ਪਰਚੇਜ਼ ਅਕਾਊਂਟ ਆਊਗਾ, ਨਾ ਕਿ ਇੱਥੇ ਕੈਸ਼ ਆਊਗਾ। ਜਦੋਂ ਕੈਸ਼ ਕਢਵਾ ਰਹੇ ਹਾਂ ਆਪਾਂ ਪਰਸਨਲ ਯੂਜ਼ ਲਈ ਫਰੋਮ ਬਿਜ਼ਨਸ ਦੇ ਵਿੱਚ, ਉੱਥੇ ਡਰਾਇੰਗਸ ਟੂ ਕੈਸ਼ ਆਊਗਾ। ਜਦੋਂ ਗੁੱਡਸ ਆਪਾਂ ਨੇ ਲਈਆਂ ਨੇ, ਤਾਂ ਉਸ ਕੇਸ ਦੇ ਵਿੱਚ ਐਂਟਰੀ ਕੀ ਬਣੂਗੀ ਆਪਣੀ? Drawings account debit to purchase. ਇਹ ਵੀ ਆਪਣਾ ਕਿੰਨੇ ਦਾ ਜੀ? ਪੰਜ ਹਜ਼ਾਰ ਦਾ। ਤਾਂ ਇਹ ਧਿਆਨ ਰੱਖਣਾ ਵੀ ਆਪਾਂ ਨੇ ਕਦੋਂ ਕੈਸ਼ ਯੂਜ਼ ਕਰਨਾ, ਕਦੋਂ ਪਰਚੇਜ਼ ਵਰਡ ਆਪਾਂ ਨੇ ਯੂਜ਼ ਕਰਨਾ। ਗੁੱਡ ਛੇ ਹਜ਼ਾਰ ਡਿਊ ਫਰੋਮ ਕਰਨ ਆਰ, ਕਹਿੰਦੇ ਵੀ ਕੀ ਆਪਣਾ ਰਿਕਵਰ ਨਹੀਂ ਹੋ ਰਿਹਾ, ਠੀਕ ਆ ਜੀ। ਤਾਂ ਇਹ ਆਪਣਾ ਕੀ ਹੋ ਗਿਆ? ਬੈਡ ਡੈਟਸ ਹੋ ਗਿਆ। ਤਾਂ ਇਹ ਇਹਦਾ ਮਤਲਬ ਕੀ ਆ ਵੀ ਹੁਣ ਕਈ ਵਾਰ ਆਪਾਂ ਕਿਸੇ ਨੂੰ ਕ੍ਰੈਡਿਟ ਦੇ ਉੱਪਰ ਸੇਲ ਕਰਦੇ ਆ ਗੁੱਡਸ, ਤਾਂ ਕਈ ਉਹ ਹੁਣ ਆਪਣਾ ਕ੍ਰੈਡਿਟ ਤੇ ਸੇਲ ਕਰੀ ਆ, ਜਿਹੜਾ ਪੈਸਾ ਆਪਾਂ ਨੂੰ ਉਹਨਾਂ ਤੋਂ ਨਹੀਂ ਮਿਲਣਾ, ਉਹ ਆਪਣਾ ਕੀ ਹੋਊਗਾ ਜੀ? ਨੁਕਸਾਨ ਨੂੰ ਆਪਾਂ ਕੀ ਕਹਿੰਦੇ ਆ? ਬੈਡ ਡੈਟਸ ਕਹਿੰਦੇ ਆ। ਤਾਂ ਐਂਟਰੀ ਕੀ ਬਣੂਗੀ ਆਪਣੀ? ਬੈਡ ਡੈਟਸ ਅਕਾਊਂਟ ਡੈਬਿਟ, ਕਿਉਂਕਿ ਉਹ ਆਪਣਾ ਨੁਕਸਾਨ ਹੋ ਰਿਹਾ ਵਾ। ਬੈਡ ਡੈਟਸ ਅਕਾਊਂਟ ਡੈਬਿਟ, ਕਿਸ ਤੋਂ ਪੈਸਾ ਨਹੀਂ ਮਿਲ ਰਿਹਾ ਜੀ? ਕਰਨ। ਤਾਂ ਇੱਥੇ ਕੀ ਆ ਜਾਊਗਾ? ਟੂ ਕਰਨ ਆ ਜਾਊਗਾ, ਕਿਉਂਕਿ ਕਰਨ ਕੀ ਸੀ ਆਪਣਾ? ਡੈਟਰਸ। ਡੈਟਰਸ ਕੌਣ ਹੁੰਦੇ ਨੇ? ਜਿਸ ਤੋਂ ਆਪਾਂ ਨੇ ਪੈਸਾ ਲੈਣਾ, ਜਿਨ੍ਹਾਂ ਨੂੰ ਆਪਾਂ ਨੇ ਕ੍ਰੈਡਿਟ ਦੇ ਉੱਪਰ ਗੁੱਡਸ ਸੇਲ ਕਰੀਆਂ ਹੋਈਆਂ ਨੇ। ਤਾਂ ਤਾਂ ਹੁਣ ਇੱਥੇ ਜਿਹੜਾ ਕਰਨ ਉਹ ਆਪਣਾ ਕੀ ਸੀ? ਡੈਟਰ ਸੀ। ਤਾਂ ਠੀਕ ਹੈ ਜੀ, ਹੁਣ ਡੈਟਰਸ ਤੋਂ ਆਪਾਂ ਨੇ ਪੈਸਾ ਲੈਣਾ ਸੀ, ਬਟ ਉਹ ਨਹੀਂ ਮਿਲ ਰਿਹਾ, ਤਾਂ ਆਪਣਾ ਬੈਡ ਡੈਟਸ ਬਣ ਗਿਆ। ਤਾਂ ਐਂਟਰੀ ਕੀ ਬਣ ਗਈ? Bad debts account debit to Karan. ਹੁਣ ਅਗਲੀ ਐਂਟਰੀ ਕੀ ਹੈ ਜੀ? Received cash for a bad debts written off last year. ਜੋ ਵੀ ਆਪਾਂ ਨੇ ਲਾਸਟ ਈਅਰ ਰਾਈਟ ਆਫ ਕੀਤੇ ਸੀ ਜੀ, ਜੋ ਆਪਾਂ ਨੇ ਬੈਡ ਡੈਟ ਸੀ, ਉਹ ਆਪਾਂ ਨੂੰ ਕੀ ਹੋ ਗਏ? ਰਿਸੀਵ ਹੋ ਗਏ। ਤਾਂ ਆਪਾਂ ਨੂੰ ਕੀ ਹੋ ਗਿਆ ਇੱਥੇ? ਬੈਨੀਫਿਟ ਹੋ ਗਿਆ। ਤਾਂ ਐਂਟਰੀ ਕੀ ਬਣੂਗੀ ਆਪਣੀ? ਇੱਥੇ ਆਪਾਂ ਨੇ ਬੈਡ ਡੈਟਸ ਕਿੰਨੇ ਦੀ ਸੀ ਆਪਾਂ ਨੇ? ਛੇ ਹਜ਼ਾਰ ਦੇ। ਤੇ ਹੁਣ ਜਿਹੜਾ ਆਪਣੇ ਲਾਸਟ ਈਅਰ ਦੇ ਵਿੱਚ ਰਾਈਟ ਆਫ ਕੀਤੇ ਸੀ, ਉਹ ਕੈਸ਼ ਆਇਆ ਆਪਣੇ ਕੋਲੇ। ਐਂਟਰੀ ਕੀ ਆ ਜਾਣੀ ਹੈ ਜੀ ਇੱਥੇ? Cash account debit.
ਹੁਣ ਕੈਸ਼ ਆਇਆ ਕਿਸ ਦੇ ਬਦਲੇ ਆ? ਜੋ ਆਪਣੇ ਕੀ ਸੀ? ਬੈਡ ਡੈਟਸ, ਠੀਕ ਆ ਜੀ। ਤਾਂ ਟੂ ਐਂਟਰੀ ਕੀ ਬਣ ਜੂਗੀ? ਬੈਡ ਡੈਟਸ ਰਿਕਵਰਡ। ਐਂਟਰੀ ਕੀ ਬਣ ਜੂਗੀ ਜੀ? Bad debts recovered. ਕਿੰਨਾ ਰਿਕਵਰ ਹੋਇਆ ਜੀ ਆਪਾਂ ਨੂੰ? ਇੱਕ ਹਜ਼ਾਰ ਰੁਪਈਆ। ਤਾਂ ਇਹ ਆਪਣੀਆਂ ਕੀ ਸੀ? ਜਨਰਲ ਐਂਟਰੀਆਂ ਸੀ ਜੋ ਆਪਾਂ ਨੇ ਕਰੀਆਂ ਨੇ। ਜੋ ਆਪਣੀਆਂ ਸਿੰਪਲ ਐਂਟਰੀਆਂ ਸੀ ਵੀ ਸੇਲ ਦੀ ਐਂਟਰੀ ਕਿਵੇਂ ਪਾਉਣੇ ਆਪਾਂ, ਪਰਚੇਜ਼ ਦੀ ਐਂਟਰੀ ਕਿਵੇਂ ਪਾਉਣੇ ਆਪਾਂ, ਜੋ ਪੈਸਾ ਬਿਜ਼ਨਸ ਲਗਾ ਰਹੇ ਹਾਂ ਉਸ ਦੀ ਐਂਟਰੀ, ਜੋ ਆਪਾਂ ਨੇ ਪਰਸਨਲ ਯੂਜ਼ ਲਈ ਵੀ ਖਰਚਾ ਕਢਵਾਇਆ, ਜੋ ਵੀ ਆਪਾਂ ਨੇ ਜਾਂ ਗੁੱਡਸ ਲਈਆਂ ਨੇ, ਉਹ ਆਪਣਾ ਕੀ ਆ, ਐਂਟਰੀ ਕਿਵੇਂ ਪਾਸ ਆਊਟ ਹੋਊਗੀ, ਜਾਂ ਆਪਾਂ ਨੇ ਕੋਈ ਐਸੈਟ ਬਾਏ ਕਰੀ ਆ, ਉਸ ਦੀ ਐਂਟਰੀ ਕਿਵੇਂ ਪਾਸ ਆਊਟ ਹੋਊਗੀ। ਤਾਂ ਨੈਕਸਟ ਵੀਡੀਓ ਦੇ ਵਿੱਚ ਜੋ ਆਪਣੀਆਂ ਕੈਸ਼ ਡਿਸਕਾਊਂਟ, ਟ੍ਰੇਡ ਡਿਸਕਾਊਂਟ ਦੀਆਂ journal entries ਨੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਤਾਂ ਉਮੀਦ ਕਰਦੇ ਹਾਂ ਵੀ ਜੋ ਅੱਜ ਦੇ ਆਪਾਂ ਨੇ ਜੋ ਅੱਜ ਕਨਸੈਪਟ ਕਰੇ ਨੇ, ਕਲੀਅਰ ਹੋ ਗਏ ਹੋਣਗੇ ਜੀ। ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। Thank you.